ਥਾਪੀ, ਹੁਣ ਚਾਰ ਉਡੀਕਦੇ ਜਾਫੀ। ਇੱਕ ਪਾਸੇ ਸੋਨੀ ਫਕਰ ਝੰਡੇ ਵਾਲਾ, ਦੂਸਰੀ ਕੰਨੀ ਤੇ ਗਿਨੀ ਮਹਿਮਦ ਵਾਲੀਆ ਤੇ ਸੈਂਟਰ ਤੇ ਲਵਲੀ ਤੇ ਸੁਨਿਆਰਾ। ਇਧਰਲੇ ਪਾਸੇ ਹੁਣ ਆਊ ਨਜ਼ਾਰਾ, ਸੋਨੀ ਫਕਰ ਝੰਡੇ ਵਾਲਾ, ਜੀਵਨ ਖਹਿਰਿਆਂ ਵਾਲਾ। ਟੱਕਰ ਦੇਖਣ ਯੋਗ ਹੈ, ਟੱਕਰ ਨਜ਼ਾਰੇ ਵਾਲੀ ਹੈ।
ਮੈਚ ਫਸ ਗਿਆ, ਮੈਚ ਫਸ ਗਿਆ, ਮੈਚ ਫਸ ਗਿਆ, ਮੈਚ ਫਸ ਗਿਆ। ਫੱਕਰ ਝੰਡੇ ਵਾਲਾ ਭੰਗੜੇ ਪਵਾ ਗਿਆ। ਬਹਿ ਜਾਓ ਭਰਾ ਬਣ ਕੇ, ਬਹਿ ਜਾਓ, ਪੈਂਦੇ ਬਿਨਾਂ।
ਇਹ ਮੁੰਡਾ ਦੋ ਬੁਰਜੀ ਵਾਲਾ, ਇਹ ਅੰਮ੍ਰਿਤਸਰੀਆ, ਆਏ ਹਾਏ।
ਇੱਧਰ ਕਹਿੰਦੇ ਖੀਰਾ ਵਾਲੀਏ ਬੁਲਟ ਨੇ ਧਰਤੀ ਮਾਂ ਨੂੰ ਮੱਥਾ ਟੇਕਿਆ। ਗੱਜਣ ਕਹਿੰਦੇ ਡੇਰਾ ਬਾਬਾ ਨਾਨਕ ਦਾ ਚੇਲਾ ਹੈ, ਕਹਿੰਦੇ ਸਨੀ ਡੇਰਾ ਬਾਬਾ ਨਾਨਕ ਵਾਲਾ। ਆਹ ਬੁਲਟ ਵੀ ਹੈ, ਇਹ ਅੱਕਦਾ ਨਹੀਂ, ਇਹ ਥੱਕਦਾ ਨਹੀਂ। ਆਹ ਸਾਹਮਣੇ ਸਿਰੇ ਦੀਆਂ ਰੇਡਾਂ ਪਾਉਣ ਵਾਲਾ, ਸਿਰੇ ਦੇ ਜੱਫੇ ਲਾਉਣ ਵਾਲੇ ਜਾਫੀ ਹੈ। ਹੋ ਗਿਆ ਮੂਹਰੇ ਉਹੀ, ਹੋ ਗਿਆ ਮੂਹਰੇ ਉਹੀ, ਹੋ ਗਿਆ ਮੂਹਰੇ ਉਹੀ। ਆਹ ਸਨੀ ਦੇ ਬੁਲਟ, ਸਨੀ ਦੇ ਬੁਲਟ, ਬੁਲਟ ਦੁੱਗ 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 ਦੁੱਗ।
ਹਾਏ ਹਾਏ, 21 ਦੀ 31 ਪੈਂਦੀ ਐ। ਉਹ ਥਾਪੀ।
ਉਧਰ ਅਗਲੇ ਨੇ ਥਾਪੀ, ਆ ਜੱਫਿਆਂ ਦੀ ਝੜੀ ਲੱਗ ਗਈ ਹੈ। ਬਲਦੇਵ ਸਿੰਘ ਜੀ ਧਾਲੀਵਾਲ ਔਰ ਸਾਡੇ ਥਾਣੇਦਾਰ ਪਤਲੀ ਤੋਂ ਲਾਈਵ ਆਨੰਦ ਮਾਣਦੇ ਆ ਮਾਰਦਾ।
ਓਏ ਹੋਏ, ਬੂਟਿਆ ਕਹਿੰਦਾ ਜੱਫਿਆਂ ਦੀ ਝੜੀ ਲੱਗ ਗਈ। ਓਏ ਬੱਦਲਾਂ ਵਾਂਗਰਾਂ ਪਾ ਗਿਆ ਡੋਲੇ ਉੱਤੇ ਕਾਲੀ ਕਾਲੀ
ਦੀਪ ਬੁਰਜੀ ਵਾਲਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ। ਆਹ ਕਬੱਡੀ ਤੇ ਖੜਕਾ ਦੜਕਾ, ਆਹ ਕਬੱਡੀ ਤੇ ਖੜਕਾ ਦੜਕਾ। ਫੱਕਰ ਝੰਡਾ ਮਾਨਸਾ, ਮਾਨਸਾ ਅੰਮ੍ਰਿਤਸਰ, ਮਾਨਸਾ ਅੰਮ੍ਰਿਤਸਰ, ਮਾਨਸਾ ਅੰਮ੍ਰਿਤਸਰ, ਮਾਨਸਾ ਅੰਮ੍ਰਿਤਸਰ। ਆ ਸੱਟ ਲਿਆ, ਆ ਸੱਟ ਲਿਆ, ਆ ਸੱਟ ਲਿਆ, ਆ ਸੱਟ ਲਿਆ, ਆ ਸੱਟ ਲਿਆ। ਉਹ ਦੀਪ ਡੱਕਿਆ ਗਿਆ। ਘੜੇ ਜਿੱਤ ਜਿਹੜੀ ਮਰਜ਼ੀ ਜਾਵੇ, ਆ ਜਿੱਤ ਜਿਹੜੀ ਮਰਜ਼ੀ ਜਾਵੇ, ਸ਼ਿਕਾਰਾਂ ਵਾਲਾ ਜੱਗੇ ਦਿਓਲ ਦਾ ਚਹੇਤਾ ਆ ਗਿਆ, ਆ ਗਿਆ।
ਆਓ ਬੱਲੇ ਬੱਲੇ, ਮੁੰਡਾ ਬੈਸਟ ਮੈਚ, ਦੂਸਰਾ ਸੈਮੀ। ਦੀਪ ਆ ਗਿਆ, ਉਹੀ ਆ ਗਿਆ ਜਿਹਨੇ ਪਹਿਲਾਂ ਜੱਫਾ ਲਾਇਆ ਹੈ। ਪਰ ਦੀਪ ਕਹਿੰਦਾ ਹੈ, ਸ਼ਿਵ ਦੱਸ ਦੇ, ਹਰ ਦਿਨ ਬੁੱਧਵਾਰ ਨਹੀਂ, ਹਰ
ਹੁਣ ਥਾਪੀਆਂ ਨਹੀਂ ਲਿਆ, ਉਹ ਹਰਖਿਆ ਫਿਰਦਾ, ਉਹ ਹਰਖਿਆ ਫਿਰਦਾ। ਆ ਆ ਆ ਆ, ਬੱਲੇ ਬੱਲੇ, ਉਹ ਗੱਗੜ ਭਾਣੇ ਵਾਲਿਓ, ਕੀ ਹਾਲ ਚਾਲ ਆ?
ਸਭ ਓਕੇ ਰਿਪੋਰਟਾਂ ਗੱਗੜ ਭਾਣੇ ਵਾਲੇ ਕਹਿੰਦੇ, ਉਹ ਚਿੱਤ ਖੁਸ਼ ਕਰਤਾ ਪਲੇਅਰਾਂ ਨੇ, ਉਹ ਮਿਹਨਤਾਂ ਕੀਤੀਆਂ ਗੱਗੜ ਭਾਣੇ ਵਾਲਿਆਂ ਨੇ, ਦੂਜੀ ਵਾਰ ਪ੍ਰਬੰਧ ਕਰਕੇ ਮੇਲਾ ਕਰਾਤਾ ਹੈ। ਦੀਪ, ਦੁਨੀਆ ਚਾਹੁੰਦੀ ਫਿਰ ਐਕਸ਼ਨ ਸੋਹਣਿਆ। ਇਹ
ਇੱਥੇ, ਇੱਥੇ ਅੱਜ ਬੁਰਜੀ ਵਾਲਾ ਰੰਗਾਂ 'ਚ ਹੈ।
ਘੜੀ ਦਿੱਤੀ ਜਾਊਗੀ ਮੇਰੇ ਮਿੱਤਰੋ, ਜਿਹਦੇ ਉੱਤੇ 35 ਲਿਖੀ ਹੋਈ ਹੈ। ਰੰਧਾਵਿਆ ਦਲੇਲ ਵਾਲਿਆ, ਜੀ ਆਇਆਂ ਨੂੰ। ਉਹ ਮੁੱਲ ਮੁੜ ਗਿਆ ਤੁਹਾਡਾ ਇੱਥੇ ਆਉਣ ਤੇ। ਦਰਸ਼ਕ ਵੀਰ ਕਹਿੰਦੇ ਸਵਾਦ ਆ ਗਿਆ ਗੱਗੜ ਭਾਣੇ, ਸ਼ਿਕਾਰਾਂ ਵਾਲਾ, ਖੀਰਾ ਵਾਲੀਆ।
ਆ ਗਿਆ। ਇੱਕ ਭਰਾ ਵੇਖੋ ਯਾਰ, ਜਵਾਕ ਲੈ ਕੇ ਗਰਾਊਂਡ 'ਚ ਆ ਗਿਆ, ਦੱਸ ਦੱਸ ਯਾਰ।